ਅੱਜ ਅਸੀਂ ਜਲਾਲਾਬਾਦ ਦੇ ਤਹਿਸੀਲ ਕੰਪਲੈਕਸ ਦੇ ਵਿੱਚ ਆਏ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ, ਹਿੰਦੁਸਤਾਨ ਦੇ ਆਪੋਜੀਸ਼ਨ ਦੇ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ, ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਸਕੈਂਡਲ ਹੈ ਨਰਿੰਦਰ ਮੋਦੀ ਜੀ ਦਾ ਤੇ ਅਮਿਤ ਸ਼ਾਹ ਜੀ ਦਾ ਪਕੜਿਆ, ਕਿਉਂਕਿ ਜਿਹੜੀਆਂ ਲਗਾਤਾਰ ਇਹ ਸਰਕਾਰਾਂ ਬਣਾ ਰਹੇ ਹੈ, ਇੰਨੇ ਗਲਤ ਕੰਮ ਕਰਨ ਦੇ ਬਾਵਜੂਦ, ਲੋਕਾਂ ਦੀ ਵਿਰੋਧਤਾ ਹੋਣ ਦੇ ਬਾਵਜੂਦ ਜਿਹੜੀਆਂ ਇਹਨਾਂ ਨੇ ਸਰਕਾਰਾਂ ਜਿਤਾਈਆਂ, ਉੱਥੋਂ ਸਾਰੇ ਲੋਕ ਇਸ ਗੱਲ ਤੋਂ ਸ਼ੱਕੀ ਸੀਗੇ ਵੀ ਕਿਤੇ ਨਾ ਕਿਤੇ ਮਸ਼ੀਨਾਂ 'ਚ ਕੋਈ ਨਾ ਕੋਈ ਗੜਬੜ ਹੈ। ਪਰ ਰਾਹੁਲ ਗਾਂਧੀ ਜੀ ਨੇ ਬਰੀਕੀ ਦੇ ਨਾਲ ਜਿਹੜੀਆਂ ਕੁਝ ਕਨਸਟੀਚੁਐਂਸੀ ਸਿਲੈਕਟ ਕਰਕੇ ਉਹਨਾਂ ਦੀ ਜਦੋਂ ਛਾਣਬੀਣ ਕੀਤੀ ਤੇ ਉਹਦੇ ਵਿੱਚ ਸਾਫ਼ ਪਾਇਆ ਗਿਆ ਕਿ ਇਹਨਾਂ ਨੇ ਗਲਤ ਵੋਟਾਂ ਬਣਾ ਕੇ ਬਹੁਤ ਸਾਰੀਆਂ ਸੀਟਾਂ ਜਿੱਤੀਆਂ। ਕੁਝ ਸੀਟਾਂ ਤੇ ਇਹਨਾਂ ਨੇ ਗਲਤ ਤਰੀਕੇ ਨਾਲ ਵੋਟ ਕਟਵਾਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਕਿਤੇ ਕਾਮਯਾਬ ਹੋਏ ਔਰ ਕਿਤੇ ਨਹੀਂ ਹੋਏ, ਕਿਤੇ ਫੜੀ ਗਈ। ਔਰ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਮੁਹਿੰਮ ਚਲਾਈ ਜਾ ਰਹੀ ਹੈ ਕਿ ਜਿਹੜਾ ਵੋਟ ਚੋਰ ਗੱਦੀ ਛੋੜ, ਲੋਕ ਚਾਹੁੰਦੇ ਨੇ ਕਿ ਇਹ ਵੋਟਾਂ ਦੇ ਨਾਲ ਸਰਕਾਰ ਨਹੀਂ ਬਣੀ ਔਰ ਇਹਨਾਂ ਨੂੰ ਆਪਣੇ ਆਪ ਗੱਦੀ ਛੱਡ ਦੇਣੀ ਚਾਹੀਦੀ ਹੈ, ਨਹੀਂ ਤੇ ਰਾਹੁਲ ਗਾਂਧੀ ਜੀ ਇੱਕ ਐਸੀ ਹਨੇਰੀ ਤੇ ਐਸਾ ਤੂਫਾਨ ਖੜਾ ਕਰ ਦੇਣਗੇ। ਆ ਘਰ ਘਰ ਦੇ ਵਿੱਚ ਜਿਹੜਾ ਰਾਹੁਲ ਗਾਂਧੀ ਦੀ ਗਾਂਧੀ ਜੀ ਦਾ ਸੁਨੇਹਾ ਜਾ ਰਿਹਾ ਹੈ, ਜਲਾਲਾਬਾਦ ਦੇ ਵਿੱਚੋਂ ਮੈਨੂੰ ਦਸ ਹਜ਼ਾਰ ਫਾਰਮ ਭਰਨ ਦੀ ਪ੍ਰਧਾਨ ਜੀ ਨੇ ਜ਼ਿੰਮੇਵਾਰੀ ਲਾਈ ਸੀ। ਮੈਂ ਦਸ ਹਜ਼ਾਰ ਇੱਕ ਸੌ ਫਾਰਮ ਉਹਨਾਂ ਨੂੰ ਨੌਂ ਤਰੀਕ ਨੂੰ ਜਮ੍ਹਾਂ ਕਰਵਾਤਾ, ਪਰ ਲੋਕਾਂ ਦੀ ਇੰਨੀ ਡਿਮਾਂਡ ਸੀ ਪਿੰਡਾਂ ਦੇ ਵਿੱਚ ਕਿ ਅਸੀਂ ਰਹਿ ਗਏ ਭਰਨ ਵਾਲੇ, ਸਾਡਾ ਵੀ ਫਾਰਮ ਭਰੋ, ਤੇ ਮੈਂ ਦਸ ਹਜ਼ਾਰ ਫਾਰਮ ਹੋਰ ਲੈ ਕੇ ਆਂਦਾ ਤੇ ਸਾਰੇ ਪਿੰਡਾਂ ਤੋਂ ਦੁਬਾਰਾ ਭਰਵਾਤਾ, ਕੰਪਲੀਟ ਹੋ ਗਏ ਨੇ। ਅੱਜ ਮੈਂ ਕਚਹਿਰੀਆਂ ਦੇ ਵਿੱਚ ਆਇਆ। ਸਭ ਤੋਂ ਜ਼ਿਆਦਾ ਪੜ੍ਹੀ ਲਿਖੀ ਜਮਾਤ ਜਿਹੜੀ ਹੈ, ਸਾਡੇ ਇੱਥੇ ਵਕੀਲ ਸਾਹਿਬਾਨ ਬੈਠੇ ਨੇ। ਸਾਰੇ ਵਕੀਲ ਸਾਹਿਬਾਨਾਂ ਨੇ ਫਾਰਮਾਂ ਤੇ ਸਾਈਨ ਕੀਤੇ ਨੇ। ਸਾਡੇ ਇੱਥੇ ਵਕੀਲ ਸਾਹਿਬਾਨਾਂ ਦੇ ਸਤਿਕਾਰਯੋਗ ਜਿਹੜੇ ਕਲਰਕ ਸਾਹਿਬਾਨ ਨੇ, ਜਿਹੜਾ ਉਹਨਾਂ ਦਾ ਕੰਮ ਸੰਭਾਲਦੇ ਨੇ, ਉਹਨਾਂ ਦੇ ਪ੍ਰਧਾਨ ਭੁਪਿੰਦਰ ਜੀ ਜੋਸਨ ਸਾਹਿਬ ਬੈਠੇ ਨੇ। ਕਲਰਕ ਸਾਹਿਬਾਨ ਨੇ ਵੀ ਇਸ ਮੁਹਿੰਮ ਦੇ ਵਿੱਚ ਹਿੱਸਾ ਲਿਆ ਔਰ ਇਹ ਮੁਹਿੰਮ ਜਿਹੜੀ ਹੈ ਰਾਜਾ ਵੜਿੰਗ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਦਿਨੋਂ ਦਿਨ ਪੂਰੀ ਤੇਜ਼ੀ ਦੇ ਨਾਲ ਅੱਗੇ ਵਧ ਰਹੀ ਹੈ ਔਰ ਲੋਕ ਜਿਹੜੇ ਨੇ ਇਹ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਨੂੰ ਮਜਬੂਰ ਕਰ ਦੇਣਗੇ ਗੱਦੀ ਛੱਡਣ ਦੇ ਲਈ। ਔਰ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਇਹਨਾਂ ਨੂੰ ਵੋਟ ਚੋਰੀ ਕਰਨ ਨਹੀਂ ਦੇਵਾਂਗੇ ਤੇ ਸਰਕਾਰਾਂ ਵੀ ਇਹਨਾਂ ਦੀਆਂ ਕਿਤੇ ਬਣ ਨਹੀਂ ਸਕਣਗੀਆਂ। ਇਹੀ ਮੁਹਿੰਮ ਜਿਹੜੀ ਅੱਜ ਲੈ ਕੇ ਅਸੀਂ ਘਰ ਘਰ ਜਾ ਰਹੇ ਹਾਂ, ਹਰ ਦਫ਼ਤਰ 'ਚ ਜਾ ਰਹੇ ਹਾਂ। ਰਾਹੁਲ ਗਾਂਧੀ ਜੀ ਦਾ ਸੁਨੇਹਾ, ਇਹ ਪੰਜ ਕਰੋੜ ਫਾਰਮ ਰਾਹੁਲ ਗਾਂਧੀ ਜੀ ਨੇ ਲੈ ਕੇ ਚੋਣ ਕਮਿਸ਼ਨਰ ਸਾਹਿਬ ਨੂੰ ਮਿਲਣਾ ਸੀਗਾ, ਪਰ ਜਿਸ ਤਰੀਕੇ ਦੇ ਨਾਲ ਲੋਕਾਂ 'ਚ ਉਤਸ਼ਾਹ ਹੈ, ਮੈਨੂੰ ਲੱਗਦਾ ਹੈ ਪੰਦਰਾਂ ਕਰੋੜ ਤੋਂ ਵੀ ਕ੍ਰਾਸ ਫਾਰਮ ਭਰੇ ਜਾਣੇ ਆ। ਇੰਨੇ ਲੋਕ ਫਾਰਮ ਭਰਨੇ ਨੇ, ਇੰਨੇ ਜ਼ਿਆਦਾ ਲੋਕ ਰਾਹੁਲ ਗਾਂਧੀ ਜੀ ਦਾ ਸਾਥ ਦੇ ਰਹੇ ਨੇ। ਸੋ ਇਸ ਕਰਕੇ ਅੱਜ ਅਸੀਂ ਇੱਥੇ ਆਏ ਹਾਂ। ਮੈਂ ਸਾਰੇ ਵਕੀਲ ਸਾਹਿਬਾਨਾਂ ਦਾ, ਸਾਡੇ ਸਾਰੇ ਕਲਰਕ ਸਾਹਿਬਾਨਾਂ ਦਾ ਬਹੁਤ ਧੰਨਵਾਦ ਆ ਕਿ ਉਹਨਾਂ ਨੇ ਇਸ ਮੁਹਿੰਮ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਬਹੁਤ ਬਹੁਤ ਮਿਹਰਬਾਨੀ।
ਸਰ, ਚੇਅਰਮੈਨ ਸਾਹਿਬ ਅਕਸਰ ਜਦ ਵੀ ਕੋਈ ਨਾ ਕੋਈ ਮੁਹਿੰਮ ਚਲਾਉਂਦੇ ਨੇ, ਮੂਵਮੈਂਟ ਚਲਾਉਂਦੇ ਨੇ, ਬਾਰ ਐਸੋਸੀਏਸ਼ਨ ਹਮੇਸ਼ਾ ਉਹਨਾਂ ਦੇ ਨਾਲ ਹੈ ਜੀ। ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਕਿ ਰੋਡ ਐਕਸੀਡੈਂਟਸ ਨੂੰ ਲੈ ਕੇ ਇਹਨਾਂ ਨੇ ਬੜਾ ਇੱਕ ਵਧੀਆ ਸਟੈਪ ਚੱਕਿਆ ਸੀਗਾ, ਜਿਹਦੇ ਵਿੱਚ ਜਿੰਨੇ ਵੀ ਕਲਰਕ ਸਾਹਿਬਾਨ ਨੇ ਉਹਨਾਂ ਨੂੰ ਹੈਲਮੇਟਸ ਡਿਸਟ੍ਰੀਬਿਊਟ ਕੀਤੇ ਸੀਗੇ। ਤੋ ਇਦਾਂ ਹੀ ਜੋ ਅੱਜ ਇਹ ਨਵੀਂ ਮੂਵਮੈਂਟ ਸਾਡੇ ਕੋਲ ਲੈ ਕੇ ਆਏ ਨੇ, ਬਹੁਤ ਅੱਛੀ ਹੈ ਕਿ ਜਿਹੜੇ ਵੋਟਸ ਮੈਨੀਪੂਲੇਟ ਹੋ ਜਾਂਦੇ ਆ ਕਿਸੇ ਨਾ ਕਿਸੇ ਕਾਰਨ, ਕਿਉਂਕਿ ਬੀਇੰਗ ਮੈਂ ਬੈਕਵਰਡ ਏਰੀਆ ਤਾਂ ਨਹੀਂ ਕਹੂੰਗਾ, ਬਟ ਬਾਰਡਰ ਏਰੀਆ ਦੇ ਹੋਣ ਦੇ ਕਾਰਨ ਜਿੱਥੇ ਲਿਟਰੇਸੀ ਰੇਟ ਘੱਟ ਹੈ, ਉੱਥੇ ਲੋਕਾਂ ਨੂੰ ਉਹਦੇ ਕਰਕੇ ਪਤਾ ਨਹੀਂ ਲੱਗਦਾ, ਐਜੂਕੇਸ਼ਨ ਘੱਟ ਹੋਣ ਕਰਕੇ। ਤੋ ਇਹਨਾਂ ਇਹ ਇਸ ਤਰ੍ਹਾਂ ਦੀਆਂ ਮੂਵਮੈਂਟਸ ਜੋ ਅੱਗੇ ਲੈ ਕੇ ਆ ਰਹੇ ਹੈ ਤਾਂ ਕਿ ਡੈਮੋਕ੍ਰੇਸੀ ਨੂੰ ਸਟਰੋਂਗ ਕੀਤਾ ਜਾਏ ਜੀ।
ਸਰ, ਇਹਨਾਂ ਵੱਲੋਂ ਮੁਹਿੰਮ ਚਲਾਈ ਗਈ ਹੈ ਵੋਟ ਚੋਰ ਗੱਦੀ ਛੋੜ।
ਜੀ।
ਠੀਕ ਹੈ ਜੀ, ਲੋਕਾਂ ਦੇ ਜੋ ਕਿ ਹੁਣ ਹੌਲੀ ਹੌਲੀ ਚਾਨਣਾ ਪੈ ਰਿਹਾ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਇੱਕ ਤਰ੍ਹਾਂ ਦਾ ਅਵੇਅਰਨੈਸ ਪ੍ਰੋਗਰਾਮ ਹੈਗਾ ਜੀ। ਜਿੰਨੇ ਜ਼ਿਆਦਾ ਲੋਕ ਅਵੇਅਰ ਹੋਣਗੇ ਆਪਣੇ ਵੋਟ ਦੇ ਰਾਈਟ ਦੇ ਪ੍ਰਤੀ ਔਰ ਕਿੱਦਾਂ ਵੋਟ ਉਹਨਾਂ ਦੀ ਚੋਰੀ ਹੁੰਦੀ ਹੈ। ਬੇਸਿਕਲੀ ਹਰ ਇੱਕ ਜਿਹੜਾ ਪਰਸ ਵੋਟਰ ਹੈ, ਉਹ ਵੋਟ ਪਾ ਕੇ ਆਉਂਦਾ ਆਪਣੇ ਰਿਪਰੈਜ਼ੈਂਟੇਟਿਵ ਨੂੰ, ਬਟ ਉਹ ਅੱਗੇ ਜਾ ਕੇ ਪਤਾ ਲੱਗਦਾ ਕਿ ਵੋਟ ਕਿਤੇ ਹੋਰ ਪੋਲ ਹੋ ਗਈ ਹੈ ਜੀ। ਤੋ ਇਹ ਇੱਕ ਅਵੇਅਰਨੈਸ ਪ੍ਰੋਗਰਾਮ ਹੈ ਤਾਂ ਕਿ ਆਮ ਲੋਕਾਂ ਨੂੰ ਐਜੂਕੇਟ ਕੀਤਾ ਜਾ ਸਕੇ ਕਿ ਇਹ ਕਿੱਦਾਂ ਇਹ ਵੋਟਸ ਚੋਰੀ ਹੁੰਦੀਆਂ, ਤੋ ਉਸ ਚੀਜ਼ ਨੂੰ ਅੱਗੇ ਲੈ ਕੇ ਆ ਰਹੇ ਹਾਂ।
ਸਾਡੇ ਕੋਲ ਚੇਅਰਮੈਨ ਸਾਹਿਬ ਪਹੁੰਚੇ ਨੇ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜੋ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਵੋਟ ਚੋਰ ਗੱਦੀ ਛੋੜ ਮੁਹਿੰਮ ਚਲਾਈ ਗਈ ਹੈ, ਉਹਦੇ 'ਚ ਇਹਨਾਂ ਦਾ ਜਲਾਲਾਬਾਦ ਹਲਕੇ 'ਚ ਬਹੁਤ ਵੱਡਾ ਯੋਗਦਾਨ ਹੈ। ਅੱਜ ਸਾਡੇ ਕੋਲ ਪਹੁੰਚੇ ਨੇ ਸਾਰੇ ਕਲਰਕਾਂ ਕੋਲ, ਵਕੀਲਾਂ ਕੋਲ। ਅਸੀਂ ਵੀ ਅੱਜ ਜੋ ਫਾਰਮ ਹੈ ਵੋਟ ਚੋਰ ਗੱਦੀ ਛੋੜ ਦਾ ਭਰ ਕੇ ਸਾਰੇ ਕਲਰਕਾਂ ਨੇ ਪ੍ਰਧਾਨ ਸਾਹਿਬ ਨੂੰ ਦਸਤਖਤ ਕਰਕੇ ਆਦੇ ਸਪੁਰਦ ਕੀਤੇ ਨੇ।
ਤੁਸੀਂ ਉਹਨਾਂ ਲੋਕਾਂ ਨੂੰ ਕਿੱਦਾਂ ਚਾਨਣਾ ਪਾਉਣਾ ਚਾਹੁੰਦੇ ਹੋ ਜੋ ਇਹਨਾਂ ਵੱਲੋਂ ਮੁਹਿੰਮ ਚਲਾਈ ਗਈ ਹੈ, ਮਤਲਬ ਬਹੁਤ ਵਧੀਆ ਮੁਹਿੰਮ ਹੈ, ਠੀਕ ਹੈ, ਜਿਨ੍ਹਾਂ ਨਾਲ ਕਿ ਲੋਕਾਂ ਦੀਆਂ ਅੱਖਾਂ ਖੁੱਲ੍ਹ ਜਾਣ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ?
ਇਹ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੋ ਲੋ- ਆਪਣੀ ਵੋਟ ਦਾ ਅਧਿਕਾਰ ਹੈ ਜੀ, ਆਪ ਨੂੰ ਹੋਣਾ ਚਾਹੀਦਾ ਹੈ। ਜਿਵੇਂ ਪਹਿਲਾਂ ਬੈਲਟ ਪੇਪਰ ਨਾਲ ਵੋਟ ਪੈਂਦੀ ਸੀ, ਅਸੀਂ ਇਹੀ ਕਹਿੰਦੇ ਵੀ ਬੈਲਟ ਪੇਪਰ ਨਾਲ ਹੀ ਵੋਟ ਪਵੇ। ਮਸ਼ੀਨਾਂ ਵਾਲਾ ਸਿਸਟਮ ਜਿਹੜਾ ਹੈ ਬੰਦ ਕੀਤਾ ਹੈ ਤੇ ਜਿਹੜਾ ਇਹ ਵੋਟ ਚੋਰ ਗੱਦੀ ਛੋੜ, ਇਹ ਜਿਹੜੀ ਐ ਅਹਿਮ ਹੈ, ਹਰ ਇੱਕ ਵਿਅਕਤੀ ਇਸ ਵਿੱਚ ਯੋਗਦਾਨ ਪਾਵੇ। ਹਰ ਇੱਕ ਵਿਅਕਤੀ ਨੂੰ ਜਾਗਰੂਕ ਹੋਣਾ ਚਾਹੀਦਾ ਹੈ। ਆਵਦੀ ਵੋਟ ਦਾ ਹੀ ਇੱਕ ਸਾਡੇ ਕੋਲ ਅਧਿਕਾਰ ਹੈ। ਇਸ ਵੋਟ ਦੇ ਅਧਿਕਾਰ ਨਾਲ ਹੀ ਅਸੀਂ ਆਪਦਾ ਪ੍ਰਧਾਨ ਮੰਤਰੀ ਬਣਾਉਣਾ ਹੁੰਦਾ ਹੈ, ਮੁੱਖ ਮੰਤਰੀ ਬਣਾਉਣਾ ਹੁੰਦਾ ਹੈ, ਇਲਾਕੇ ਦਾ ਐਮਐਲਏ ਬਣਾਉਣਾ ਹੁੰਦਾ ਹੈ। ਜੇ ਇਹ ਚੋਰੀ ਹੋ ਗਈ ਤਾਂ ਫਿਰ ਸਾਡਾ ਅਧਿਕਾਰ ਖਤਮ ਹੈ ਜੀ।